ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਡੇ ਨਾਲ ਥੋੜ੍ਹੇ ਜਿਹੇ ਦੁੱਖ ਫਰੋਲਣ ਲੱਗੇ ਹਾਂ ਜੀ। ਕਦੇ ਕਦੇ ਮਨ ਕਰਦਾ ਹੈ ਵੀ ਦੁੱਖ ਕਿਹਨੂੰ ਸੁਣਾਈਏ, ਦੁੱਖਾਂ ਕੌਣ ਸੁਣਦਾ ਜਿਹੜਾ ਆਪ ਦੁਖੀ ਹੁੰਦਾ। ਸੁਖੀ ਬੰਦੇ ਕੋਲ ਆਪਾਂ ਸੁਣਾਉਂਦੇ ਹਾਂ ਤਾਂ ਅਗਲਾ ਕਹਿ ਦਿੰਦਾ ਇਹਦੇ ਕੋਲੇ ਤਾਂ ਆਹੀ ਗੱਲਾਂ ਤੇ ਆਹੀ ਬਾਤਾਂ। ਕਿਸੇ ਕੋਲ ਟਾਈਮ ਨਹੀਂ ਹੁੰਦਾ ਕਿਸੇ ਦਾ ਦੁੱਖ ਸੁਣਨ ਲਈ। ਕੋਈ ਸੁਣਦਾ ਜਿਹਨੂੰ ਖੁਦ ਨੂੰ ਲੱਗੀ ਹੋਵੇ, ਦੂਜਾ ਨਹੀਂ ਕੋਈ ਸੁਣਦਾ ਜੀ। ਕਰੋਨਾ ਕਾਲ ਦੇ ਵਿੱਚ ਆਪਾਂ ਬਹੁਤ ਸੰਤਾਪ ਹੰਢਾਇਆ। ਜਿਨ੍ਹਾਂ ਨੇ ਸੰਤਾਪ ਹੰਢਾਇਆ, ਕਿਸੇ ਦੇ ਗੁਆਂਢੀ ਨੇ ਸੰਤਾਪ ਹੰਢਾਇਆ, ਕਿਸੇ ਦੇ ਰਿਸ਼ਤੇਦਾਰ ਨੇ ਹੰਢਾਇਆ, ਕਿਸੇ ਨੇ ਖੁਦ ਨੇ ਹੰਢਾਇਆ। ਕਮੈਂਟਾਂ ਦੇ ਵਿੱਚ ਕਿਉਂ ਜ਼ਰੂਰ ਦੱਸਿਓ ਕਿਹੜਾ ਕੀਮਤੀ ਸੀ, ਕਿਹੜਾ ਪਿਆਰਾ ਸੀ ਜਿਹੜਾ ਤੁਹਾਡੇ ਤੋਂ ਰੁਖਸਤ ਹੋ ਗਿਆ ਕਰੋਨਾ ਕਾਲ ਵਿੱਚ। ਇਹ ਕਰੋਨਾ ਦਾ ਸੰਤਾਪ ਮੇਰੇ ਪੇਕਿਆਂ ਨੇ ਹੰਢਾਇਆ, ਅਸੀਂ ਹੰਢਾਇਆ। ਧੀ ਦੇ ਸਿਰਫ ਦੋ ਘਰ ਹੁੰਦੇ, ਇੱਕ ਪੇਕੇ ਤੇ ਇੱਕ ਸਹੁਰੇ, ਠੀਕ ਹੈ ਨਾ ਜੀ। ਜੇ ਧੀ ਆਪਦੇ ਸਹੁਰਿਆਂ ਦੇ ਘਰ ਦੁਖੀ ਹੈ ਤਾਂ ਉਹ ਇਹ ਸੰਤਾਪ ਝੱਲ ਲੈਂਦੀ ਹੈ, ਉਹ ਆਪ ਦਾ ਦੁੱਖ ਕਿਸੇ ਕੋਲੇ ਦੱਸਦੀ ਨਹੀਂ, ਬਸ ਅੰਦਰੇ ਅੰਦਰ ਆਪਦਾ ਸੰਤਾਪ ਝੱਲ ਲੈਂਦੀ। ਜਿਹੜਾ ਪੇਕਿਆਂ ਦਾ ਦੁੱਖ ਹੈ ਉਹ ਉਹਦੇ ਲਈ ਝੱਲਣਾ ਬਹੁਤ ਔਖਾ ਹੋ ਜਾਂਦਾ ਹੈ। ਫਿਰ ਉਹ ਛੋਟੀ ਉਮਰ ਦੇ ਵਿੱਚ ਹੀ ਉਹਦੇ 'ਤੇ ਬੁਢਾਪਾ ਆ ਜਾਂਦਾ ਅਤੇ ਬੁਢਾਪੇ ਵਾਲੇ ਸੰਕੇਤ ਉਹਦੇ ਵਿੱਚ ਪੰਤਾਲੀ ਕੁ ਸਾਲ ਦੀ ਉਮਰ ਦੇ ਵਿੱਚ ਉਹ ਸੱਠ ਪੈਂਹਠ ਸਾਲ ਵਾਲਿਆਂ ਵਾਲੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦੀ ਹੈ, ਠੀਕ ਹੈ ਨਾ ਜੀ। ਜਿਹਨਾਂ ਜਿਹੜੀਆਂ ਭੈਣਾਂ, ਜਿਹੜੀਆਂ ਧੀਆਂ ਮਾਂ ਬਾਪ ਨੂੰ ਸਮਝਦੀਆਂ, ਭੈਣਾਂ ਭਰਾਵਾਂ ਦੇ ਦੁੱਖਾਂ ਨੂੰ ਸਮਝਦੀਆਂ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਮਾਂ ਬਾਪ ਦਾ, ਭੈਣ ਭਰਾ ਦਾ ਦੁੱਖ ਕੀ ਹੁੰਦਾ। ਜਿਨ੍ਹਾਂ ਨੂੰ ਨਹੀਂ, ਉਹ ਨਹੀਂ ਸਮਝਦੀਆਂ। ਬਹੁਤ ਭੈਣਾਂ ਇਹੋ ਜਿਹੀਆਂ ਜਿਹੜੀਆਂ ਭਰਾਵਾਂ ਨਾਲ ਜ਼ਮੀਨਾਂ ਦੀ ਵੰਡ ਕਰਦੀਆਂ, ਲੜਾਈਆਂ ਕਰਦੀਆਂ, ਝਗੜੇ ਕਰਦੀਆਂ, ਉਹ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਭਰਾ ਕੀ ਚੀਜ਼ ਹੈ। ਅਤੇ ਇੱਕ ਉਹ ਭੈਣਾਂ ਹੁੰਦੀਆਂ ਜਿਹੜੀਆਂ ਭਰਾਵਾਂ ਨੂੰ ਉਹਦੇ ਜਿਗਰ ਦੇ ਟੁਕੜੇ ਸਮਝਦੀਆਂ, ਠੀਕ ਹੈ ਨਾ ਜੀ। ਅਤੇ ਇਸ ਸੰਤਾਪ ਦੇ ਵਿੱਚ ਦੁੱਖ ਹੰਢਾਇਆ, ਉਹ ਦੁੱਖ ਦਾ ਸੰਤਾਪ ਮੇਰੇ ਮਾਂ ਬਾਪ 'ਤੇ ਪਿਆ। ਜਿਸ ਤਰ੍ਹਾਂ ਮੇਰਾ ਮਾਂ ਬਾਪ ਬੁੱਢਾ ਹੋ ਗਿਆ, ਬਜ਼ੁਰਗ ਅਵਸਥਾ ਦੇ ਵਿੱਚ ਇਹ ਸੰਤਾਪ ਅੱਜ ਪੁੱਤ ਦਾ ਝੱਲ ਰਿਹਾ, ਕੋਈ ਦੁਸ਼ਮਣ ਵੀ ਨਾ ਝੱਲੇ। ਚਾਲੀ ਕੁ ਸਾਲ ਦੀ ਉਮਰ ਦੀ ਸੀ ਜੀ ਮੇਰੀ ਭਰਜਾਈ, ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਚਲੀ ਗਈ। ਚੰਗੇ ਭਲੇ ਨਾ ਖੰਘ ਬੁਖਾਰ ਸੀਗਾ ਤਿੰਨ ਚਾਰ ਦਿਨਾਂ ਦਾ, ਦਵਾਈਆਂ ਲੈਂਦੇ ਰਹੇ, ਕੁਛ ਕੁ ਫਰਕ ਨਹੀਂ ਪਿਆ, ਦਵਾਈ ਨਾਲ ਜ਼ਿਆਦਾ ਹੋਈ ਗਿਆ। ਅਤੇ ਅਸੀਂ ਆਖਿਆ ਵੀ ਚਲੋ ਮੰਡੀ ਡਾਕਟਰ ਨੂੰ ਦਿਖਾ ਆਉਂਦੇ ਹਾਂ ਵੀ ਜ਼ਿਆਦਾ ਹੋ ਗਏ ਤੁਸੀਂ। ਚੰਗੇ ਭਲੇ ਨਹਾ ਧੋ ਕੇ ਘਰੋਂ ਨਿਕਲੇ ਆ ਜੀ ਉਹ, ਵਧੀਆ ਆਪ ਆਪਦੇ ਕੱਪੜੇ ਧੋ ਕੇ ਸੁੱਕਣੇ ਪਾ ਗਏ ਅਤੇ ਵੀ ਮੇਰੇ ਕੱਪੜਿਆਂ ਨੂੰ ਕੋਈ ਹੱਥ ਨਾ ਲਾਵੇ, ਵੀ ਮੈਨੂੰ ਕਰੋਨਾ ਨਾ ਹੋਵੇ। ਅਤੇ ਵਧੀਆ ਸਿਰ ਵਾਹ ਕੇ ਨਹਾ ਧੋ ਕੇ ਦਮ ਦਮ ਕਰਦੇ ਗੱਡੀ 'ਚ ਚੜ੍ਹੇ ਆ ਅਤੇ ਗਏ ਆ।
ਬਸ ਫਿਰ ਵਾਪਸ ਤਾਂ ਘਰ ਆਏ ਨਹੀਂ। ਉੱਥੋਂ ਅਸੀਂ ਗਿੱਦੜਬਾਹੇ ਰੱਖਿਆ ਉਹਨਾਂ ਨੂੰ ਇੱਕ ਦਿਨ। ਉਸ ਤੋਂ ਬਾਅਦ ਉਹਨਾਂ ਸਾਨੂੰ ਬਠਿੰਡੇ ਚੁਕਾ ਤਾ। ਬਠਿੰਡੇ ਦਿੱਲੀ ਹਾਰਟ ਵਾਲਿਆਂ ਦੇ ਸੀ, ਉਹਨਾਂ ਨੂੰ ਲੈ ਆਏ। ਇਹ ਬਸ ਇੱਕ ਇੰਜੈਕਸ਼ਨ ਉਹ ਲਾਉਂਦੇ ਗਏ, ਸੱਠ ਹਜ਼ਾਰ ਦਾ ਸਾਥੋਂ ਉਹਨਾਂ ਨੇ ਇੰਜੈਕਸ਼ਨ ਮੰਗਵਾਇਆ। ਉਹ ਇੰਜੈਕਸ਼ਨ ਲਾਉਂਦੇ ਗਏ ਅਤੇ ਉਹ ਚਿੜੀ ਦੀ ਤਰ੍ਹਾਂ ਚੂੰ ਚੂੰ ਕਰਨ ਲੱਗ ਗਏ। ਫਿਰ ਅਸੀਂ ਦੇਖਿਆ ਕਿ ਉਹਨਾਂ ਦਾ ਅੰਤ ਕਿਵੇਂ ਹੋਇਆ। ਪੈਰਾਂ ਤੋਂ ਲੀਂਡੇ ਹੋਣੇ ਸ਼ੁਰੂ ਹੋਏ, ਫਿਰ ਪੰਦਰਾਂ ਕੁ ਮਿੰਟਾਂ ਦੇ ਵਿੱਚ ਉਹਨਾਂ ਦਾ ਐਂਡ ਹੋ ਗਿਆ, ਟੀਕਾ ਲਾਉਣ ਸਾਰ। ਉਹ ਸੰਤਾਪ ਫਿਰ ਉਹ ਅੱਜ ਭੁਗਤ ਰਹੇ ਆ ਮਾਂ ਬਾਪ, ਭਰਾ, ਬੱਚੇ ਅਤੇ ਮੇਰੇ ਵਰਗੀ ਭੈਣ ਦੂਰ ਬੈਠੀ ਹੈ, ਸ਼ਾਇਦ ਕੋਈ ਵੇਖ ਨਹੀਂ ਸਕਦਾ। ਇਹਦੇ ਲਈ ਅੱਜ ਮੇਰਾ ਦਿਲ ਬੜਾ ਉਦਾਸ ਸੀ। ਬੱਚਿਆਂ ਦਾ ਜਨਮ ਦਿਨ ਸੀ, ਮੈਂ ਸਵੇਰ ਤੋਂ ਬਹੁਤ ਦੁਖੀ ਸੀ। ਬੜਾ ਮਨ ਕਰਦਾ ਸੀ ਵੀ ਕਿਸੇ ਕੋਲੇ ਬੈਠ ਕੇ ਆਪਦੇ ਦਿਲ ਦਾ ਦੁੱਖ ਫਰੋਲਾਂ, ਪਰ ਕਿਸੇ ਕੋਲੇ ਕੋਈ ਟਾਈਮ ਨਹੀਂ ਕਿ ਕੋਈ ਆ ਕੇ ਸੁਣੇ ਕਰੇ ਕਰੇ ਤਾਂ ਕੋਈ ਕਿਹਦੇ ਕੋਲ ਕਰੇ। ਮੈਂ ਤੁਹਾਨੂੰ ਆਪਣਾ ਪਰਿਵਾਰ ਦੀ ਤਰ੍ਹਾਂ ਸਮਝਦੀ ਹਾਂ। ਇਹਦੇ ਲਈ ਅੱਜ ਮੇਰਾ ਦਿਲ ਕੀਤਾ ਕਿ ਮੈਂ ਆਪਣਾ ਦਿਲ ਦਾ ਦੁੱਖ ਵੀ ਤੁਹਾਡੇ ਨਾਲ ਸਾਂਝਾ ਕਰਾਂ ਵੀ ਛੋਟੀ ਉਮਰ ਦੇ ਵਿੱਚ ਜਦੋਂ ਬੁਢਾਪਾ ਆ ਜਾਂਦਾ ਤਾਂ ਉਹਦੇ ਕੀ ਕਾਰਨ ਹੁੰਦੇ ਆ। ਉਹਦੇ ਕਾਰਨ ਇਹੀ ਹੁੰਦੇ ਆ, ਹੋਰ ਕੁਛ ਨਹੀਂ ਹੁੰਦਾ। ਇਹ ਔਖਾਂ ਬੰਦੇ ਨੂੰ ਹਰਾ ਦਿੰਦੀਆਂ, ਬੰਦਾ ਨਹੀਂ ਹਾਰਦਾ। ਇਸ ਤਰ੍ਹਾਂ ਦੀਆਂ ਔਖਾਂ ਹੁੰਦੀਆਂ ਆਪਦੇ ਭੈਣ ਭਰਾ ਦੀਆਂ, ਜਿਹੜੀ ਔਰਤ ਨੂੰ ਹਰਾ ਜਾਂਦੀਆਂ। ਆਪ ਤੋਂ ਛੋਟਾ ਭਰਾ ਅੱਜ ਪਿਛਾਂਹ ਹਟ ਜਾਂਦਾ। ਜਿਹੜੇ ਭਰਾ ਕਦੇ ਗਾਂਹ ਹੁੰਦੇ ਆ, ਜਦੋਂ ਇਹੋ ਜਿਹੀ ਸੱਟ ਲੱਗਦੀ ਹੈ ਫਿਰ ਉਹ ਪਿਛਾਂਹ ਹਟ ਜਾਂਦੇ। ਉਹ ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਸਿਰ ਤੋਂ ਮਾਂ ਦਾ ਸਾਇਆ ਚਲਾ ਜਾਂਦਾ, ਫਿਰ ਉਹਨਾਂ ਦੇ ਚਿਹਰੇ ਦੇਖੇ ਨਹੀਂ ਜਾਂਦੇ। ਸੌਰੀ, ਮੈਂ ਰੋਣਾ ਨਹੀਂ ਚਾਹੁੰਦੀ ਸੀ, ਪਰ ਗੱਲਾਂ ਹੀ ਮੈਂ ਕਰਕੇ ਭਾਵੁਕ ਹੋਈ, ਕਿਉਂਕਿ ਮੈਥੋਂ ਉਸ ਪਰਿਵਾਰ ਦੀ ਗੱਲ ਨਹੀਂ ਹੁੰਦੀ। ਜਦੋਂ ਜਾਈਦਾ ਆ ਕੇ ਫਿਰ ਕਈ ਕਈ ਦਿਨ ਜੀਅ ਨਹੀਂ ਲੱਗਦਾ, ਮਾਂ ਬਾਪ ਵੱਲ ਵੇਖ ਕੇ, ਬੱਚਿਆਂ ਵੱਲ ਵੇਖ ਕੇ। ਚਲੋ ਪਰਮਾਤਮਾ ਨੂੰ ਫਿਰ ਵੀ ਭਾਣਾ ਮੰਨਦੇ ਹਾਂ ਆਪਾਂ। ਮੈਂ ਇੱਕ ਵੀਡੀਓ ਪਾਈ ਸੀ ਕਿ ਮਰੇ ਹੋਏ ਦੀਆਂ ਇਹ ਚੀਜ਼ਾਂ ਘਰੇ ਨਹੀਂ ਰੱਖਣੀਆਂ ਚਾਹੀਦੀਆਂ। ਇਹ ਵੀਡੀਓ ਮੈਂ ਕਿਉਂ ਪਾਈ ਸੀ, ਇਹਦਾ ਮੈਂ ਰੀਜਨ ਤੁਹਾਨੂੰ ਦੱਸਦੀ ਹਾਂ ਵੀ ਉਹ ਜਦੋਂ ਫੋਟੋ ਆਪਾਂ ਤਾਂ ਕਹਿੰਦੇ ਤਸਵੀਰ ਲਾ ਲੈਂਦੇ ਆਪਾਂ ਮਰੇ ਹੋਏ ਦੀ ਕੰਧ ਦੇ ਉੱਤੇ, ਪਰ ਉਹ ਤਸਵੀਰ ਸਾਡੇ ਵੀ ਲੱਗੀ ਸੀ ਮੇਰੀ ਭਰਜਾਈ ਦੀ। ਅਤੇ ਉਹ ਛੋਟੇ ਬੱਚੇ ਜਦੋਂ ਦੇਖਦੇ ਦੇਖ ਸ਼ਾਮ ਨੂੰ ਦੋਨੇ ਟਿਕ ਟਿਕੀ ਲਾ ਕੇ ਉਹਦੇ ਵੱਲ ਦੇਖਦੇ, ਫਿਰ ਹੌਂਕੇ ਲੈ ਕੇ ਸੌਂ ਜਾਂਦੇ। ਇਹਦੇ ਲਈ ਜੀ ਮੈਂ ਇਹ ਫੋ ਤੁਹਾਨੂੰ ਦੱਸਿਆ ਸੀ ਵੀ ਜਿਹਨੇ ਆਪਦਾ ਖੋਹਿਆ ਹੁੰਦਾ ਉਹਨੂੰ ਬਹੁਤ ਦੁੱਖ ਹੁੰਦਾ। ਉਹ ਰੋਜ਼ ਹੌਂਕਾ ਲੈ ਕੇ ਸੌਂਦੇ ਸੀ। ਹਾਨੀ ਸਾਰ ਨੂੰ ਅਸੀਂ ਤਸਵੀਰ ਲਾਹ ਦਿੱਤੀ। ਜਦੋਂ ਤਸਵੀਰ ਲਾਹੀ, ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਕਿਉਂ ਲਾਹੀ ਫੋਟੋ, ਵੀ ਫੋਟੋ ਲੱਗੀ ਸੀ ਇੱਥੇ। ਤਾਂ ਸਾਨੂੰ ਅਸੀਂ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਇਆ ਸੀ ਕਿ ਵੀ ਬੇਟਾ ਵੀ ਜੇ ਆਪਾਂ ਉਹਦੀ ਫੋਟੋ ਲਾਉਂਦੇ ਹਾਂ ਨਾ, ਤਾਂ ਉਹ ਆਪਣੇ ਵੱਲ ਦੇਖਦੇ ਰਹਿੰਦੇ, ਉਹ ਇੱਥੇ ਰਹਿੰਦੇ ਆ, ਫਿਰ ਗੁਰੂ ਉਹਨਾਂ ਨੂੰ ਚਰਨਾਂ 'ਚ ਨਹੀਂ ਲਾਉਂਦੇ, ਫਿਰ ਉਹ ਉਹਨਾਂ ਤੋਂ ਗੁਰੂ ਦੀ ਭਗਤੀ ਨਹੀਂ ਹੁੰਦੀ, ਗੁਰੂ ਕੋਲੇ ਬੈਠਿਆ ਨਹੀਂ ਜਾਂਦਾ, ਫਿਰ ਉਹ ਗੁਰੂ ਘਰ ਨਹੀਂ ਰਹਿੰਦੇ, ਫਿਰ ਉਹ ਇੱਥੇ ਆ ਜਾਂਦੇ, ਇੱਥੇ ਫਿਰ ਪੁੱਤ ਤੁਰੇ ਫਿਰਦੇ ਆ, ਉਹਨਾਂ ਨੂੰ ਠੰਡ ਲੱਗਦੀ ਹੈ। ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਅਸੀਂ ਬੱਚਿਆਂ ਨੂੰ ਬੜੇ ਪਿਆਰ ਨਾਲ ਸਮਝਾਇਆ ਅਤੇ ਉਹ ਸਮਝ ਗਏ ਵਿਚਾਰੇ ਦੋਨੇ। ਫਿਰ ਅਸੀਂ ਉਹ ਤਸਵੀਰ ਲਾਹ ਤੀ, ਉਸ ਤੋਂ ਬਾਅਦ ਫਿਰ ਉਹ ਸੋਹਣਾ ਸੌਣ ਲੱਗ ਗਏ ਅਤੇ ਉਹਨਾਂ ਦੇ ਦਿਲ ਦੇ ਵਿੱਚੋਂ ਅੰਦਰਲੇ ਜਿਹੜੇ ਹੌਕੇ ਨਿਕਲਦੇ ਸੀ ਉਹ ਨਿਕਲਣੇ ਬੰਦ ਹੋ ਗਏ ਸ਼ਾਮ ਨੂੰ ਜੋ ਪੈਣ ਵੇਲੇ ਨਿਕਲਦੇ ਸੀ। ਇਹਦੇ ਲਈ ਜੀ ਮੈਂ ਤੁਹਾਨੂੰ ਇਹ ਵੀਡੀਓ ਤਾਂ ਪਾਈ ਸੀ ਵੀ ਵੇਖੋ ਜਿਹੜੇ ਉਹ ਆਪਣੇ ਕੀਮਤੀ ਜਾਨਾਂ ਉਹਨਾਂ ਦੀਆਂ ਚਲੀਆਂ ਜਾਂਦੀਆਂ, ਉਹਨਾਂ ਦਾ ਥਾਂ ਨਹੀਂ ਕੋਈ ਭਰ ਸਕਦਾ, ਉਹਨਾਂ ਦੀ ਕਮੀ ਕਦੇ ਵੀ ਪੂਰੀ ਨਹੀਂ ਹੋ ਸਕਦੀ। ਪਰ ਜੇ ਆਪਾਂ ਉਹਦੇ ਵਿੱਚੋਂ ਆਪਾਂ ਆਪਦੇ ਪਰਿਵਾਰ ਨੂੰ ਆਪਾਂ ਹੀ ਕੱਢਣ ਵਾਲੇ ਹੁੰਦੇ ਹਾਂ, ਕੋਈ ਦੂਜਾ ਆ ਕੇ ਨਹੀਂ ਕੱਢਦਾ, ਕੋਈ ਦੂਜਾ ਆ ਕੇ ਨਹੀਂ ਵੇਖਦਾ ਵੀ ਕਿਵੇਂ ਹੈ। ਅਤੇ ਕਰੋਨਾ ਹਾਲ ਦੇ ਵਿੱਚ ਤਾਂ ਤੁਸੀਂ ਆਪ ਹੀ ਦੇਖੋ ਕਿ ਕੋਈ ਨਹੀਂ ਸੀ ਕਿਸੇ ਦਾ, ਕਿਸੇ ਨੇ ਆ ਕੇ ਦੁੱਖ ਨਹੀਂ ਵੰਡਾਇਆ, ਕਿਸੇ ਨੇ ਆ ਕੇ ਪਰਿਵਾਰ ਨੂੰ ਸਹਾਰਾ ਨਹੀਂ ਦਿੱਤਾ, ਕਿਸੇ ਨੇ ਆ ਕੇ ਦਸ ਦਿਨ ਰਹਿ ਕੇ ਉਹ ਪਰਿਵਾਰ ਨਾਲ ਟਾਈਮ ਨਹੀਂ ਸਪੈਂਡ ਕੀਤਾ, ਕਿਉਂਕਿ ਸਭ ਨੂੰ ਆਏਂ ਸੀ ਵੀ ਸਾਨੂੰ ਨਾ ਹੋਏ। ਜੇ ਉਸ ਘਰ ਦੇ ਵਿੱਚ ਕੋਈ ਉਹਦੇ ਮੌਤ ਤੋਂ ਪੰਦਰਾਂ ਵੀਹ ਦਿਨਾਂ ਬਾਅਦ ਜਾਂਦਾ, ਮਾਸਕ ਮੂੰਹ 'ਤੇ ਲਾ ਕੇ ਸਿਰਫ ਇੱਕ ਦੋ ਮਿੰਟ ਦੂ ਦੂਰ ਬੈਠ ਕੇ ਗੱਲ ਕਰਕੇ ਮੁੜ ਜਾਂਦੇ ਸੀ। ਕਿਸੇ ਨੇ ਵੀ ਇਹ ਨਹੀਂ ਕਿਹਾ ਸੀ ਵੀ ਕੋਈ ਚਾਰ ਦਿਨ ਰਹਿ ਕੇ ਅਸੀਂ ਬੱਚਿਆਂ ਨਾਲ ਕੋਈ ਦੁੱਖ ਫਰੋਲ ਲਈਏ, ਕੋਈ ਬੱਚਿਆਂ ਦਾ ਮਨ ਲੱਗ ਜੇ। ਨਹੀਂ, ਸਹਾਰਾ ਦਿੱਤਾ ਤੇ ਅਕਾਲ ਪੁਰਖ ਵਾਹਿਗੁਰੂ ਨੇ, ਜਿਹਨੇ ਪਾਈ ਸੀ ਉਸੇ ਨੇ ਕਢਾਈ, ਉਹੀ ਪਰਮਾਤਮਾ ਸਹਾਰਾ ਬਣਿਆ। ਇਹਦੇ ਲਈ ਜੀ ਆਪਾਂ ਕਹਿੰਦੇ ਹਾਂ ਆਪਾਂ ਖੁਦ ਹੀ ਉੱਭਰੋ ਉਹਦੇ ਵਿੱਚੋਂ, ਆਪਾਂ ਖੁਦ ਹੀ ਇਹ ਕੰਮ ਕਰੋ ਵੀ ਆਪਾਂ ਉੱਭਰ ਸਕੀਏ। ਉਹਨੀਆਂ ਚੀਜ਼ਾਂ ਵੇਖ ਵੇਖ ਤਾਂ ਯਾਦਾਂ ਆਉਂਦੀਆਂ, ਹੌਂਕੇ ਨਿਕਲਦੇ ਆ, ਫਿਰ ਉਹ ਹੌਂਕੇ ਕੌਣ ਸੁਣਦਾ? ਉਹ ਇੱਕ ਦਿਨ ਹੌਂਕੇ ਆਪਣੇ ਅੰਦਰ ਕਿਸੇ ਬਿਮਾਰੀ ਦਾ ਰੂਪ ਲੈ ਲੈਂਦੇ ਆ, ਜੋ ਭਿਆਨਕ ਬਿਮਾਰੀਆਂ ਲੱਗ ਜਾਂਦੀਆਂ, ਫਿਰ ਉਹ ਉਹਨਾਂ ਦਾ ਸੰਤਾਪ ਕੌਣ ਭੁਗਤਦਾ? ਉਹ ਵੀ ਆਪਾਂ ਅਤੇ ਆਪਣਾ ਪਰਿਵਾਰ। ਇਹਦੇ ਲਈ ਜੀ ਮੈਂ ਤਾਂ ਤੁਹਾਨੂੰ ਇਹ ਵੀਡੀਓ ਪਾਈ ਸੀ ਵੀ ਇਹ ਚੀਜ਼ਾਂ ਆਪਾਂ ਨਾ ਰੱਖੀਏ। ਹੋਰ ਮੇਰਾ ਵੀਡੀਓ ਪਾਉਣ ਦਾ ਕੋਈ ਮਕਸਦ ਨਹੀਂ, ਕਿਉਂਕਿ ਜਿਹਨੇ ਦੁੱਖ ਹੰਢਾਏ ਹੁੰਦੇ ਆ, ਜਿਹਨੇ ਝੱਲੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਦੁੱਖ ਕੀ ਚੀਜ਼ ਹੈ। ਕਦੇ ਮੈਂ ਆਪਣਾ ਪਰਿਵਾਰ ਵੀ ਤੁਹਾਨੂੰ ਜ਼ਰੂਰ ਮਿਲਾਉਂਗੀ ਤੁਹਾਨੂੰ ਚੈਨਲ ਦੇ ਉੱਤੇ, ਆਪਣੇ ਮਾਤਾ ਪਿਤਾ, ਬੱਚੇ, ਜਦੋਂ ਪਰਮਾਤਮਾ ਨੇ ਚਾਹਿਆ ਤੁਹਾਡੇ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਜ਼ਰੂਰ ਮਿਲਾਉਂਗੀ। ਪਰ ਪਰਮਾਤਮਾ ਕਰੇ ਜਿਹੜੀ ਉਸ ਪਰਿਵਾਰ ਨਾਲ ਹੋਈ ਹੈ, ਕਿਸੇ ਦੁਸ਼ਮਣ ਨਾਲ ਵੀ ਇਸ ਤਰ੍ਹਾਂ ਦਾ ਨਾ ਹੋਵੇ। ਅਤੇ ਬਾਕੀ ਮੈਂ ਕਹਿੰਦੀ ਹਾਂ ਵੀ ਆਪਣੇ ਪੰਜਾਬ ਦੇ ਵਿੱਚੋਂ ਕੋਈ ਰਹਿ ਨਹੀਂ ਹੋਣਾ ਜਿੰਨਾ ਜਿਹੜੇ ਪਿੰਡ ਦੇ ਵਿੱਚ, ਜਿਹੜੇ ਸ਼ਹਿਰ ਦੇ ਵਿੱਚ ਇਹ ਬਿਮਾਰੀ ਨਾ ਗਈ ਹੋਵੇ। ਹਰ ਇੱਕ ਨੇ ਸੰਤਾਪ ਹੰਢਾਇਆ। ਚੰਗੇ ਭਲੇ ਜਾਂਦੇ ਸੀ ਉਦੋਂ ਪਤਾ ਲੱਗਦਾ ਸੀ ਜਦੋਂ ਘਰੇ ਲਾਸ਼ ਹੀ ਆਉਂਦੀ ਸੀ, ਲਾਸ਼ ਵੀ ਨਹੀਂ ਆਉਂਦੀ ਸੀ, ਉਹ ਵੀ ਇੱਕ ਲਿਫਾਫਿਆਂ ਦੇ ਵਿੱਚ ਪੈ ਜਾਂਦੀ ਸੀ। ਮਾੜੇ ਕਰਮਾਂ ਵਾਲੇ ਉਹ ਇਨਸਾਨ ਸੀ ਜਿਨ੍ਹਾਂ ਨੂੰ ਜਾਂਦਿਆਂ ਨੂੰ ਦੋ ਵਕਤ ਪਾਣੀ ਵੀ ਨਸੀਬ ਨਾ ਹੋਇਆ ਘਰ ਦਾ, ਜਾਂਦਿਆਂ ਨੂੰ ਤਨ ਨੂੰ ਕੋਈ ਨਵੇਂ ਕੱਪੜੇ ਵੀ ਨਸੀਬ ਨਾ ਹੋਏ, ਕਫਨ ਵੀ ਨਸੀਬ ਨਹੀਂ ਹੋਇਆ ਉਹਨਾਂ ਨੂੰ, ਮਾੜੇ ਕਰਮਾਂ ਵਾਲਿਆਂ ਨੂੰ।
ਜਿਵੇਂ ਗਏ ਸੀ ਘਰ ਦੇ ਵਿੱਚੋਂ ਮੈਲੇ ਕੱਪੜਿਆਂ ਨਾਲ ਕੱਪੜੇ ਪਾਏ ਹੋਏ, ਉਵੇਂ ਉਹ ਦੁਨੀਆ ਤੋਂ ਰੁਖਸਤ ਕਰ ਹੋ ਗਏ। ਪਰ ਇਹੋ ਜਿਹੀ ਮੌਤ ਕਿਸੇ ਨੂੰ ਨਾ ਦੇਵੇ ਮਹਾਰਾਜ, ਸਭ ਥਾਈਂ ਸੁੱਖ ਸ਼ਾਂਤੀ ਬਖਸ਼ੇ। ਹੁਣ ਜਦੋਂ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਵੀ ਦੁਨੀਆ ਖਤਮ ਹੋਊਗੀ, ਸੱਚ ਜਾਣੋ ਅੰਦਰ ਕਰਕੇ ਆਪਾਂ ਹੱਲ ਜਾਂਦੇ ਹਾਂ ਇਹੋ ਜਿਹੀਆਂ ਗੱਲਾਂ ਸੁਣ ਕੇ। ਆਪਾਂ ਪਿਛਲੀ ਵੀਡੀਓ ਪਾਈ ਹੈ ਵੀ ਗੰਡੂਆ ਸਾਹਿਬ ਵਾਲੇ ਸੰਤਾਂ ਨੇ ਕੀ ਆਖਿਆ, ਕੀ ਆਖਦੇ ਸੀ ਉਹ ਸੰਤ, ਉਹ ਸੰਤਾਂ ਨੇ ਬਚਨ ਕਰੇ ਸੀਗੇ ਜੀ, ਮੈਂ ਤੁਹਾਡੇ ਨਾਲ ਪਿਛਲੀ ਵੀਡੀਓ 'ਚ ਰੱਖੇ ਆ। ਪਰ ਆਪਣਾ ਹਜੇ ਵੀ ਦਿਲ ਕੰਬ ਉੱਠਦਾ ਵੀ ਮਹਾਰਾਜ ਇਹੋ ਜਿਹੇ ਦਿਨ ਪੰਜਾਬ 'ਤੇ ਨਾ ਲਿਆਈ। ਜਿਨ੍ਹਾਂ ਨੇ ਸੰਤਾਪ ਹੰਢਾਇਆ, ਜਿਨ੍ਹਾਂ ਨੇ ਆਪਣੇ ਆਪ ਦੇ ਗਵਾਏ ਆ, ਉਹਨਾਂ ਨੂੰ ਪੁੱਛ ਕੇ ਦੇਖੋ। ਤੇ ਹੁਣ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਤੁਸੀਂ ਸਾਰੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਜੋ ਤੁਹਾਨੂੰ ਸਹੀ ਸਲਾਮਤ ਤੁਹਾਡੇ ਪਰਿਵਾਰ ਦੇ ਵਿੱਚ ਤੁਸੀਂ ਸੁਖੀ ਵਸਦੇ ਹੋ ਨਾ, ਪਰਮਾਤਮਾ ਦਾ ਦਿਨ ਰਾਤ ਸ਼ੁਕਰਾਨਾ ਕਰਿਆ ਕਰੋ। ਗੁਰਬਾਣੀ ਨਾਲ ਜੁੜੋ, ਨੇਕ ਕੰਮ ਕਰੋ, ਪੁੰਨ ਕਰੋ, ਜਿੰਨਾ ਵੀ ਹੁੰਦਾ ਪੁੰਨ ਦਾਨ ਕਰੋ, ਵੱਧ ਤੋਂ ਵੱਧ ਪਾਪ ਕੋਈ ਵੀ ਨਾ ਕਰੋ, ਤਾਂ ਕਿ ਆਪਾਂ ਆਉਣ ਵਾਲੀ ਜ਼ਿੰਦਗੀ ਸਾਲ ਵੀ ਆਪਣੇ ਸੋਹਣੇ ਲੰਘਣ, ਪਰਿਵਾਰ ਆਪਣਾ ਤੰਦਰੁਸਤ ਰਹੇ ਤੇ ਆਪਾਂ ਇਸੇ ਤਰ੍ਹਾਂ ਖੁਸ਼ੀਆਂ ਮਾਣੋ। ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ, ਚੜ੍ਹਦੀ ਕਲਾ 'ਚ ਰੱਖੇ ਜੀ। ਵੀਡੀਓ ਬਣਾਉਣ ਤੋਂ ਜੇ ਮੈਥੋਂ ਕੋਈ ਗਲਤੀ ਹੋ ਗਈ ਤਾਂ ਪਲੀਜ਼ ਮੈਨੂੰ ਮਾਫ ਕਰਨਾ ਤੇ ਇਸ ਤਰ੍ਹਾਂ ਦੀਆਂ ਬੇੜੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਰੋਨਾ ਕਾਲ ਦੇ ਵਿੱਚ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ, ਉਹ ਮੈਨੂੰ ਜ਼ਰੂਰ ਦੱਸਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।